ਹਾਂਜੀ, ਸਤਿ ਸ਼੍ਰੀ ਅਕਾਲ, ਮੈਂ ਜਸਵੀਰ, ਤੁਹਾਡਾ ਸਵਾਗਤ ਹੈ Jasveer Kaur Rasoi ਦੇ ਵਿੱਚ। ਅੱਜ ਜੀ ਬਣਾਵਾਂਗੇ ਆਪਾਂ ਨਾ ਆਲੂ ਤੇ ਪਕੌੜਿਆਂ ਦੀ ਨਾ ਸਬਜ਼ੀ ਬਣਾਵਾਂਗੇ। ਆਹ ਆਪਾਂ ਪਕੌੜੇ ਲਏ ਆ ਜਿਹੜੇ ਆਪਣੇ ਵਿਆਹ ਸ਼ਾਦੀਆਂ 'ਚ ਹੁੰਦੇ ਆ। ਵਧੀਆ ਨਮਕ ਪਾਇਆ ਵਿੱਚ, ਮਸਾਲੇ ਪਾਏ, ਜੀਰਾ, ਜਮੈਣ, ਤੇ ਬਹੁਤ ਵਧੀਆ ਪਕੌੜੇ ਆ ਇਹ। ਇੱਧਰ ਆਪਾਂ ਨਾ 2-3 ਆਲੂ ਲੈ ਕੇ ਤੇ ਆਪਾਂ ਕੱਟ ਲਏ ਤੇ ਇਹਨਾਂ ਨੂੰ ਆਪਾਂ ਪਾਣੀ 'ਚ ਪਾ ਲਿਆ। ਇੱਧਰ ਆਪਾਂ ਲਿਆ ਪਿਆਜ਼, ਇਹਨੂੰ ਆਪਾਂ ਚੌਪਰ 'ਚ ਪਾ ਕੇ ਚੌਪ ਕਰ ਲਿਆ। ਇੱਧਰ ਆਪਾਂ ਟਮਾਟਰ ਦਾ ਪੇਸਟ ਬਣਾ ਲਿਆ, ਪਿਉਰੀ ਬਣਾ ਲਈ ਹੈ। ਇੱਧਰ ਆਪਾਂ ਲੈ ਲਿਆ ਲਸਣ। ਹੁਣ ਆਪਾਂ ਨਾ ਬਣਾਉਣੀ ਸ਼ੁਰੂ ਕਰਦੇ ਹਾਂ ਤੇ ਬਹੁਤ ਹੀ ਸਵਾਦ ਬਣਦੀ ਹੈ ਇਹ ਆਲੂ ਪਕੌੜਾ ਦੀ ਸਬਜ਼ੀ। ਇੱਧਰ ਆਪਾਂ ਨਾ ਪਤੀਲਾ ਰੱਖ ਲਿਆ, ਇੱਕ ਕੜਛੀ ਆਪਾਂ ਪਾ ਲਈ ਤੇਲ। ਤੇਲ ਆਪਾਂ ਸਰ੍ਹੋਂ ਦਾ ਪਾਇਆ ਤੇ ਆਪਾਂ ਕੋਈ ਵੀ ਵਰਤ ਸਕਦੇ ਹਾਂ, ਤੇ ਮੈਂ ਸਰ੍ਹੋਂ ਦਾ ਤੇਲ ਪਾਇਆ। ਹੁਣ ਆਪਾਂ ਇਹਦੇ ਵਿੱਚ ਪਾ ਦਿਆਂਗੇ ਜੀਰਾ ਤੇ ਹੁਣ ਪਾ ਦਿਆਂਗੇ ਆਪਾਂ ਲਸਣ ਦਾ ਪੇਸਟ। ਹੁਣ ਆਪਾਂ ਨਾਲ ਹੀ ਇਹਦੇ ਪਿਆਜ਼ ਪਾ ਦਿਆਂਗੇ, ਨਾਲੇ ਆਪਣੇ ਪਿਆਜ਼ ਪੱਕ ਜਾਣਗੇ, ਨਾਲੇ ਆਪਣੇ ਲਸਣ ਪੱਕ ਜੂ ਵਧੀਆ। ਹੁਣ ਆਪਾਂ ਇਹਨਾਂ ਨੂੰ ਨਾ ਬਰਾਊਨ ਹੋਣ ਤੱਕ ਪਕਾਵਾਂਗੇ। ਆਪਣਾ ਲਸਣ ਤੇ ਪਿਆਜ਼ ਨਾ ਵਧੀਆ ਭੁੱਜ ਗਏ ਆ ਤੇ ਹੁਣ ਆਪਾਂ ਨਾ ਗੈਸ ਨੂੰ ਸਲੋ ਕਰ ਲਾਂਗੇ ਤੇ ਵਿੱਚ ਮਸਾਲੇ ਪਾਵਾਂਗੇ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਅੱਧਾ ਕੁ ਚਮਚ ਗਰਮ ਮਸਾਲਾ ਤੇ ਟੇਸਟ ਦੇ ਹਿਸਾਬ ਨਾਲ ਨਮਕ ਪਾਵਾਂਗੇ। ਨਮਕ ਆਪਣੇ ਪਕੌੜਿਆਂ ਦੇ ਵਿੱਚ ਵੀ ਹੈਗਾ, ਉਸ ਹਿਸਾਬ ਨਾਲ ਆਪਾਂ ਪਾਵਾਂਗੇ। ਪੌਣਾ ਕੁ ਚਮਚ ਆਪਾਂ ਕਸ਼ਮੀਰੀ ਮਿਰਚ ਪਾਈ ਹੈ, ਕੌੜੀ ਨਹੀਂ ਪਾਉਂਦੇ, ਤੇ ਅੱਧਾ ਚਮਚ ਆਪਾਂ ਪਾਇਆ ਹਲਦੀ ਪਾਊਡਰ। ਹੁਣ ਆਪਾਂ ਇਹਨਾਂ ਨੂੰ ਮਿਕਸ ਕਰ ਦਿਆਂਗੇ। ਹੁਣ ਆਪਾਂ ਇਹਦੇ ਵਿੱਚ ਜਿਹੜੇ ਆਪਾਂ ਟਮਾਟਰ ਦਾ ਪੇਸਟ ਪਾਇਆ ਨਾ ਬਣਾਇਆ, ਉਹ ਪਾ ਦਿਆਂਗੇ ਆਪਾਂ। ਹੁਣ ਆਪਾਂ ਉਨਾ ਟਾਈਮ ਭੁੰਨਾਂਗੇ ਜਿੰਨਾ ਟਾਈਮ ਵੀ ਇਹ ਮਤਲਬ ਵਧੀਆ ਆਪਣਾ ਟਮਾਟਰ ਨਹੀਂ ਪੱਕ ਜਾਂਦਾ ਤੇ ਮਸਾਲੇ ਆਪਣੇ ਤੇਲ ਨਹੀਂ ਛੱਡ ਜਾਂਦੇ, ਉਨਾ ਟਾਈਮ ਆਪਾਂ ਇਹਨੂੰ ਪਕਾਵਾਂਗੇ। ਆਪਣਾ ਨਾ ਮਸਾਲਾ ਬਣ ਕੇ ਤਿਆਰ ਹੋ ਗਿਆ ਤੇ ਤੇਲ ਛੱਡ ਗਿਆ। ਤੇ ਹੁਣ ਆਪਾਂ ਨਾ ਆਲੂ ਪਾ ਦਿਆਂਗੇ ਇਹਦੇ ਵਿੱਚ। ਆਲੂਆਂ ਦਾ ਪਾਣੀ ਆਪਾਂ ਕੱਢਤਾ। ਹੁਣ ਆਪਾਂ ਮਸਾਲੇ ਦੇ ਵਿੱਚ ਮਿਕਸ ਕਰ ਦਿੰਦੇ ਹਾਂ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਪਾਣੀ। ਪਾਣੀ ਆਪਾਂ ਨਾ ਗਰਮ ਪਾਵਾਂਗੇ। ਇੱਧਰ ਮੈਂ ਗਰਮ ਰੱਖ ਲਿਆ ਸੀ ਦੂਸਰੇ ਗੈਸ 'ਤੇ। ਤੇ ਪਾਣੀ ਆਪਾਂ ਥੋੜ੍ਹਾ ਜ਼ਿਆਦਾ ਹੀ ਪਾਵਾਂਗੇ ਕਿਉਂਕਿ ਜਿਹੜੇ ਪਕੌੜੇ ਆ ਨਾ ਪਾਣੀ ਸੋਖ ਲੈਂਦੇ। ਤੇ ਹੁਣ ਆਪਾਂ ਆਲੂਆਂ ਨੂੰ ਪਕਾਵਾਂਗੇ 3 ਤੋਂ 4 ਮਿੰਟ, ਉਸ 'ਚ ਬਾਅਦ 'ਚ ਪਾਵਾਂਗੇ ਪਕੌੜੇ।
ਆਪਣੇ ਆਲੂਆਂ ਨੂੰ ਨਾ 3-4 ਮਿੰਟ ਹੋ ਗਏ ਪੱਕਦਿਆਂ ਨੂੰ, ਤੇ ਹੁਣ ਆਪਾਂ ਇਹਦੇ ਵਿੱਚ ਆ ਪਕੌੜੇ ਪਾ ਦੇਣੇ। ਤੇ ਹੁਣ ਆਪਾਂ ਪਕੌੜੇ ਪਾ ਕੇ ਤੇ ਹੁਣ 3-4 ਮਿੰਟ ਆਪਾਂ ਫੇਰ ਪਕਾਵਾਂਗੇ। ਆਪਣੀ ਸਬਜ਼ੀ ਨਾ ਬਣ ਕੇ ਬਹੁਤ ਵਧੀਆ ਹੋ ਗਈ ਤਿਆਰ। ਆਪਾਂ 4-5 ਮਿੰਟ ਤਾਂ ਆਲੂ ਪਕਾਏ ਸੀ, 4-5 ਮਿੰਟ ਆਪਾਂ ਪਾ ਕੇ ਪਕੌੜੇ ਪਕਾ ਲਏ, ਤੇ ਹੁਣ ਆਪਣੀ ਸਬਜ਼ੀ ਬਣ ਕੇ ਹੋ ਗਈ ਤਿਆਰ। ਤੇ ਹੁਣ ਆਪਾਂ ਨਾ ਇਹਦੇ ਵਿੱਚ ਕਸੂਰੀ ਮੇਥੀ ਪਾ ਦਿਆਂਗੇ, ਜਿਹਦੇ ਨਾਲ ਬਹੁਤ ਹੀ ਵਧੀਆ ਫਲੇਵਰ ਆਉਂਦਾ। ਤੇ ਹੁਣ ਆਪਾਂ ਗੈਸ ਬੰਦ ਕਰ ਦਿਆਂਗੇ। ਆਪਣੀ ਆਲੂ ਤੇ ਪਕੌੜਿਆਂ ਦੀ ਨਾ ਸਬਜ਼ੀ ਬਣ ਕੇ ਤਿਆਰ ਹੋ ਗਈ ਹੈ। ਤੇ ਜਦੋਂ ਵੀ ਘਰੇ ਕੋਈ ਹਰੀ ਸਬਜ਼ੀ ਨਾ ਹੋਵੇ ਤਾਂ ਆਪਾਂ ਆਹ ਸਬਜ਼ੀ ਵੀ ਬਣਾ ਸਕਦੇ ਹਾਂ। ਨਾਲੇ ਗਰਮੀਆਂ ਦੇ ਵਿੱਚ ਇਹ ਹੈਲਦੀ ਹੈ, ਨਾਲੇ ਵਧੀਆ ਲਾਈਟ ਜੀ ਹੈਗੀ, ਹੌਲੀ ਜੀ, ਤੇ ਹਾਜ਼ਮੇ ਵੀ ਜਲਦੀ ਹੋ ਜਾਂਦੀ ਹੈ। ਤੇ ਗਰਮੀਆਂ 'ਚ ਬਣਾ ਕੇ ਖਾਓ, ਤੇ ਨਾਲੇ ਆਪਣੇ ਘਰ ਵਿੱਚ ਹੁੰਦੇ ਹੀ ਆ, ਪਕੌੜੇ ਵੀ ਹੁੰਦੇ, ਆਲੂ ਵੀ ਹੁੰਦੇ, ਤੇ ਸਬਜ਼ੀ ਵਧੀਆ ਬਣ ਕੇ ਤਿਆਰ ਹੋ ਜਾਂਦੀ ਹੈ ਜੀ। ਸਾਡੀ ਵੀਡੀਓ ਤੁਹਾਨੂੰ ਕਿਵੇਂ ਲੱਗੀ? ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ।